ਇਧਰ ਲਾਲ ਕੈਂਚ ਵਿੱਚ ਬਿੱਲੀ ਕੋਹਾਲੀ ਤੇ ਰਫੀ ਪਹਿਲਵਾਨ ਮਸਕੀਨ ਪਹਿਲਵਾਨ ਦਾ ਪੁੱਤਰ ਆ। ਉਧਰ ਉਹ ਪਿਆਰ ਨਾਲ ਬਹਿ ਜਾਓ ਸਾਰੇ ਜਣੇ, ਜੇ ਛਿੰਝ ਖਰਾਬ ਕੀਤੀ ਤੇ ਪਹਿਲਵਾਨਾਂ ਨੇ ਫੜ ਫੜ ਕੇ ਖੇਤਾਂ 'ਚ ਮਾਰਦੇ ਚੱਕ ਚੱਕ। ਇਹ ਜੱਸੇ ਪਹਿਲਵਾਨ ਹੁਣਾਂ ਦਾ ਪਿੰਡ ਆ, ਲਵੀ ਹੁਣੀ ਆ। ਜੇ ਛਿੰਝ ਖਰਾਬ ਕਰਤੀ ਤੇ ਖਿੱਚ ਖਿੱਚ ਕੇ ਬਾਹਰ ਮਾਰਦੇ ਆ। ਬਹਿ ਜਾਓ ਆਪਣੀ ਜਗ੍ਹਾ।
ਲੈ ਵੀ ਸੁੱਖ, ਥੋੜਾ ਵਿੱਚ ਨੂੰ ਆ ਜਾਈਏ, ਕਮਾਣਾ ਵਾਲਿਆ ਥੋੜਾ ਉਰਲੇ ਪਾਸੇ ਆ ਜਾ ਸੁਨੀਲ।
ਇੱਕ ਨੰਬਰ ਦੀ ਝੰਡੀ ਦੇ ਮੱਲ ਵਿਕਰਾਂਤ ਪਹਿਲਵਾਨ, ਵਿਕਰਾਂਤ ਪਹਿਲਵਾਨ ਹਨੂਮਾਨ ਅਖਾੜਾ ਦਿੱਲੀ ਤੇ ਨਾਲ ਆਓ ਮੇਰਾ ਵੀਰ ਰਵੀ ਵੇਰਾ। ਉਧਰ ਲੱਖੀ ਯੂਕੇ, Talwinder Singh Tanu U S A, Vicky U S A, Lucky U S A, Satta New Zealand, Jaspal Singh ji U S A. ਉਧਰ ਗੁੱਗੂ ਕੈਨੇਡਾ ਵਾਲਾ, ਸਾਡੇ ਪ੍ਰਧਾਨ ਵੀਰਿੰਦਰ ਸਿੰਘ ਜੀ ਮੁਸ਼ਿਆਣਾ ਸਾਹਿਬ ਦਾ ਸੁਪੁੱਤਰ ਗੁੱਗੂ ਕੈਨੇਡਾ ਦੇ ਵਿੱਚ ਆ। ਅੰਮ੍ਰਿਤ ਤੇ ਪ੍ਰਿੰਸ ਕੈਨੇਡਾ, ਨਾਲ ਮੋਹਣੀ ਲੰਬੜਦਾਰ ਸਾਹਿਬ, Gurinder Singh U S A, Gagan Sweden. ਲੈ ਬਈ ਗਗਨ ਸਵੀਡਨ ਵਾਲਾ ਭਰਾ ਵੱਡੇ ਮਾਣ ਸਤਿਕਾਰ ਵੀ ਪਹੁੰਚਾਏ ਆ ਤੇ ਸਕਰੀਨ ਲਾ ਕੇ ਆਪਣੇ ਮਿੱਤਰਾਂ ਨਾਲ ਬੈਠਾ ਸਵੀਡਨ ਚ। ਮੰਨਾ ਹਾਲੈਂਡ, ਰਾਜਾ ਮਨਰਾਜ ਰਾਜਾ ਯੂ ਐਸ ਏ, ਕਾਲਾ ਗੰਗੀਆਂ ਯੂ ਐਸ ਏ, ਜਿਨ੍ਹਾਂ ਦਾ ਪੁੱਤਰ ਹਰਮਨ ਅਮਰੀਕਾ ਵਿੱਚ ਆ। ਨਾਲ ਮਹੰਤ ਹਰਪ੍ਰੀਤ ਸਿੰਘ ਜੀ ਇਟਲੀ, ਮਹੰਤ ਗੁਰਪ੍ਰੀਤ ਸਿੰਘ ਜੀ ਕਾਲਾ, ਪਰਮਿੰਦਰ ਤੇ ਪ੍ਰਿੰਸ ਮਰਚੈਂਟ ਨੇਵੀ ਵਾਲੇ ਬਹੁਤ ਵੱਡਾ ਸਹਿਯੋਗ ਆ। ਰਿੱਕਾ ਯੂਕੇ ਤੇ ਟੀਟੂ ਬੇਰਸ਼ਾ ਬਹੁਤ ਵੱਡੇ ਸਹਿਯੋਗ ਆ। ਹਰਪ੍ਰੀਤ ਸਿੰਘ ਮਿੱਠੂ, ਰਾਜਵੀਰ ਸਿੰਘ ਜੀ ਕੈਨੇਡਾ, ਜੈਲਾ ਹਾਲੈਂਡ, ਪ੍ਰਭ ਹਾਲੈਂਡ, ਹਰਵੀਰ ਸਿੰਘ ਜੀ ਅਮਰੀਕਾ ਬਹੁਤ ਵੱਡੇ ਸਹਿਯੋਗ ਆ। ਉੱਥੇ ਬਾਬਾ ਸਰਬਜੀਤ ਸਿੰਘ ਜੀ, ਉਹਨਾਂ ਦੇ ਬੱਚੀਆਂ ਉਹਨਾਂ ਦੀਆਂ ਮਨਦੀਪ ਕੌਰ ਨਾਰਵੇ ਤੇ ਸੰਦੀਪ ਕੌਰ ਆਸਟਰੀਆ। ਉੱਥੇ ਸਾਡੀ ਭੈਣ ਜਸਪ੍ਰੀਤ ਕੌਰ ਕੈਨੇਡਾ, ਅਰਸ਼ਪ੍ਰੀਤ ਕੌਰ ਕੈਨੇਡਾ ਤੇ ਬਲਜੀਤ ਕੌਰ ਸੋ ਅਸਨ ਬੇਲਾ ਬੰਗਾਲ ਚ ਸ਼ਹਿਰ ਆ, ਸੋ ਬਹੁਤ ਵੱਡੇ ਸਹਿਯੋਗ ਆ। ਤਨੂ ਅਮਰੀਕਾ ਚ ਆਪਣੇ ਮਿੱਤਰਾਂ ਨਾਲ ਰਵੀ ਸੰਧੂ, ਹਰਮਨ ਸੰਧੂ, ਪ੍ਰਿੰਸ ਸਿੱਧੂ, ਡਾਕਟਰ ਕਰਨ ਘੁੰਮਣ ਤੇ ਰੋਹਿਤ ਠਾਕਰ, ਇਹ ਅਮਰੀਕਾ ਵਾਲਿਆਂ ਦੇ ਬਹੁਤ ਵੱਡੇ ਸਹਿਯੋਗ ਅੱਜ ਦੇ ਇਸ ਛਿੰਝ ਮੇਲੇ ਦੇ ਵਾਸਤੇ ਬਹੁਤ ਵੱਡੇ ਸਹਿਯੋਗ ਆ।
ਹਾਂਜੀ, ਇੱਧਰ ਦੋ ਮਿੰਟ ਲਈ ਬੱਗਾ ਪਠਾਨਕੋਟ ਵਾਲਾ ਵੀਰ ਆਇਆ ਜਿਹੜਾ ਆਪਣੀ ਹਾਜ਼ਰੀ ਮਾਈਕ ਤੇ ਲਾਏਗਾ। ਦੋ ਮਿੰਟ ਲੈ ਵੀਰੇ।
ਵਾਹ ਭਾਈ ਵਾਹ, ਬਹੁਤ ਬਹੁਤ ਧੰਨਵਾਦ ਕਰਦੇ ਆ ਭਰਾ ਦਾ ਜਿਸ ਵੀਰ ਨੇ ਸਾਨੂੰ ਬੋਲਣ ਦਾ ਮੌਕਾ ਦਿੱਤਾ। ਲੋ ਇਧਰਲੇ ਪਾਸੇ ਸਿਰੇ ਦਾ ਯੁੱਧ, ਵੇਖਦੇ ਆ ਕੌਣ ਜਿੱਤਦਾ ਤਾਂ ਕੌਣ ਹਾਰਦਾ। ਲੋ ਕਿ ਕਹਿੰਦਾ ਕਿ ਜਦ ਗੱਭਰੂ ਦੇ ਪੱਟ ਪਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ ਤੇ ਨੋਟ ਵੀ ਵਰਦੇ ਨੇ, ਕਿ ਪੰਜੇ ਦੇ ਵਿੱਚ ਪੰਜ ਸੌ ਮਾਨ ਤੇ ਖੋਟੀ ਦਾ, ਕਿ ਸੁਖੀਆ ਵੱਜਣ ਤਾੜੀਆਂ ਕਿ ਜਦ ਘੁਲਦਾ ਮੱਲ ਕੋਈ ਚੋਟੀ ਦਾ, ਕਿ ਸੁਖੀਆ ਵੱਜਣ ਤਾੜੀਆਂ ਕਿ ਜਦ ਘੁਲਦਾ ਮੱਲ ਕੋਈ ਚੋਟੀ ਦਾ।
ਹੈਲੋ
ਬਾਕੀ ਚੋਟੀ ਦੇ ਮੱਲ ਘੁਲਦੇ ਆ। ਹਾਂਜੀ,
ਹੈਲੋ ਭਾਜੀ, ਜਿਹੜੇ ਪਹਿਲਵਾਨਾਂ ਕੋਲ ਪਰਚੀਆਂ ਆ ਨਾ, ਉਹ ਮੇਰੇ ਵੀਰ ਪੈਸੇ ਲੈ ਲਓ। ਜੇ ਤੁਸੀਂ ਜਿੰਨਾ ਹਨੇਰਾ ਕਰੋਗੇ, ਸਾਡੇ ਕਮੇਟੀ ਮੈਂਬਰ ਉੱਠ ਕੇ ਚੱਲ ਜਾਣੇ ਆ, ਫੇਰ ਤੁਸੀਂ ਮਗਰ ਮਗਰ ਘੁੰਮਣਾ। ਭਾਜੀ ਪਹਿਲਵਾਨ ਜੀ, ਪੈਸੇ ਲੈ ਲਓ ਆਪਣੇ ਆਪਣੇ। ਜਿਹਦੇ ਕੋਲ ਪਰਚੀ ਆ, ਜਿਹਨੇ ਘੁਲ ਲਿਆ ਆ, ਉਹ ਆਪਣੇ ਪੈਸੇ ਲੈ ਲੈਣਾ ਆ ਕੇ।
ਬਾਈ ਹੁਣ ਜੇ ਅਖਾੜਾ ਤੁਸੀਂ ਕਲੀਅਰ ਕਰ ਦਿਓ, ਆਪਾਂ ਤੁਹਾਨੂੰ ਕੁਸ਼ਤੀਆਂ ਨਾਲ ਜੋੜੀਏ। ਆਹ ਕੁਸ਼ਤੀ ਜਿਹੜੀ ਚੱਲਦੀ ਇਸ ਵੇਲੇ ਬਿੱਲੀ ਪਹਿਲਵਾਨ ਕੁਹਾਲੀ ਵਾਲਾ, ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਇੱਕ ਪ੍ਰਸਿੱਧ ਅਖਾੜਾ ਕੁਹਾਲੀ।
ਵਾਹ ਬਈ ਵਾਹ। ਲੋ ਇਧਰਲੇ ਪਾਸੇ
ਪਦਾਰਥ, ਇੱਕ ਮਿੰਟ ਵੀਰੇ, ਪਦਾਰਥ ਪਹਿਲਵਾਨ ਨੇ ਬੜੀ ਤਕੜੀ ਪਹਿਲਵਾਨੀ ਕੀਤੀ ਆ। ਉਸ ਅਖਾੜੇ ਵਿੱਚ ਤਿੰਨ ਸਾਢੇ ਤਿੰਨ ਸੌ ਪਹਿਲਵਾਨ ਜਿਹੜਾ ਕੁਹਾਲੀ ਅਖਾੜੇ 'ਚ ਮਿਹਨਤ ਕਰਦਾ। ਮੀਆਂ ਗੱਲ ਤਾਂ ਫੇਰ ਕਹਿਣੀ ਪੈਣੀ ਹੈ ਨਾ, ਜਿਹੜੀ ਕੁਸ਼ਤੀ ਚੱਲਦੀ ਆ ਕਹਿਣੀ ਪੈਣੀ ਨਾ। ਕੁਹਾਲੀ ਅਖਾੜੇ ਤੋਂ ਬਿੱਲੀ ਪਹਿਲਵਾਨ ਲਾਲ ਕੈਂਚ ਆ। ਮਸਕੀਨ ਪਹਿਲਵਾਨ ਮੁਕੇਰੀਆਂ ਵਾਲੇ ਨੇ ਤਕੜੀ ਪਹਿਲਵਾਨੀ ਕੀਤੀ ਆ, ਉਹਦਾ ਪੁੱਤਰ ਰਫੀ ਪਹਿਲਵਾਨ ਥੱਲੇ ਆ। ਮਸਕੀਨ ਤੇ ਬਿੱਲੀ, ਮਸਕੀਨ ਦਾ ਪੁੱਤਰ ਰਫੀ ਤੇ ਕੁਹਾਲੀ ਵਾਲਾ ਬਿੱਲੀ, ਬਹੁਤ ਟੌਪ ਦੀ ਕੁਸ਼ਤੀ ਚੱਲਦੀ ਆ। ਬੱਬਾ ਪਹਿਲਵਾਨ ਜੰਮੂ ਚਿੱਟੀ ਕੈਂਚ ਵਿੱਚ ਆ ਤੇ ਅਮਿਤ ਪਹਿਲਵਾਨ ਨੀਲੀ ਕੈਂਚ।
ਰੰਧਾਵਾ ਇੱਕ ਮਿੰਟ ਵੀ ਅਸੀਂ
ਹਾਂ, ਕਿੰਨੂ ਪਹਿਲਵਾਨ ਗੜਦੀਵਾਲ ਤੇ ਪ੍ਰਵੀਨ ਕੋਹਾਲੀ, ਇਹ ਪ੍ਰਵੀਨ ਪਠਾਨਕੋਟ। ਆਹ ਕੁਸ਼ਤੀ ਬੜੀ ਟੌਪ ਦੀ ਹੋਣੀ ਆ, ਕਰਾਓ ਜੀ ਲਵੀ। ਆਹ ਕੁਸ਼ਤੀ ਵੀ ਨਾਲ ਹੀ ਕਰਾਦੀ ਹੈ ਕਿਉਂਕਿ ਹੁਣ ਇੱਕ ਨੰਬਰ ਦੀ ਝੰਡੀ ਦੀ ਕੁਸ਼ਤੀ ਦਾ ਸਮਾਂ ਹੋ ਗਿਆ, ਸਮਾਂ ਹੋ ਗਿਆ ਹੈਨਾ।
ਹਾਏ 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 ਹਾਏ,
ਰੰਧਾਵਾ ਇੱਕ ਮਿੰਟ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਨਗਰ ਨਿਵਾਸੀ ਦਾ, ਪਿੰਡ ਪੰਚਾਇਤ ਦਾ। ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਤੁਹਾਡਾ ਜੋ ਵੀ ਮਾਨ ਸਨਮਾਨ ਆ, ਕੱਲ੍ਹ ਨੂੰ ਤੁਹਾਡੇ ਘਰ ਘਰ ਪਹੁੰਚਾ ਦਿੱਤਾ ਜਾਵੇਗਾ, ਕਿਉਂਕਿ ਅੱਜ ਕੱਲ੍ਹ ਅੱਜ ਸਾਡੇ ਕੋਲ ਟਾਈਮ ਬਹੁਤ ਘੱਟ ਆ, ਇਸ ਲਈ ਕਿਸੇ ਨੇ ਇਤਰਾਜ਼ ਨਹੀਂ ਕਰਨਾ। ਸਾਰਿਆਂ ਦਾ ਮਾਨ ਸਨਮਾਨ ਘਰ ਘਰ ਪਹੁੰਚਾ ਦਿੱਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਕੱਲ ਨੂੰ ਨਕਲਾਂ ਦਾ ਪ੍ਰੋਗਰਾਮ ਵੀ ਹੋਣਾ ਬਾਈ ਦਰਬਾਰ ਦੇ ਉੱਤੇ। ਜੱਸੇ ਤਿੰਨ ਤਿੰਨ ਚਾਰ ਚਾਰ ਆ ਚਾਰ ਦਿਨ ਤੋਂ ਲੰਗਰ ਵੀ ਚੱਲ ਰਿਹਾ ਲੱਖਾਂ ਦੇ ਦਾਤੇ ਦੇ ਦਰਬਾਰ ਤੇ। ਜੱਸਿਆ ਕਿਆ ਬਾਤਾਂ, ਕੱਲ ਜਿਹੜਾ ਲੰਘਿਆ ਕੱਲ ਮਾਸ਼ਾ ਅਲੀ ਨੇ ਸ਼ਾਮੀ ਐਨ ਗੱਲ ਸਿਰੇ। ਕਾਸ਼ੀਨਾਥ ਕਾਸ਼ੀਨਾਥ ਸਿੰਗਰ ਨੇ ਵੀ ਬਹੁਤ ਵਧੀਆ ਜਿਹੜਾ ਉਹ ਮਾਹੌਲ ਬਣਾਇਆ। ਅੱਜ ਦਿਨੇ ਆਪ ਦੇਖ ਲਓ ਅਮਨ ਰੋਜੀ ਸਿੰਗਰ ਤੇ ਹੁਣ ਕੁਸ਼ਤੀਆਂ ਚੱਲ ਰਹੀਆਂ। ਕੱਲ ਨੂੰ ਮੇਰੇ ਵੀਰੋ ਨਕਲਾਂ ਦਾ ਪ੍ਰੋਗਰਾਮ ਆਇਆ।
ਵਾਹ।
ਇਹ ਮੇਰੇ ਵੀਰੋ ਬਾਬਾ ਸਰਬਜੀਤ ਸਿੰਘ ਜੀ ਦੇ ਸੋ ਮੇਰੇ ਵੀਰੋ, ਮੁੱਖ ਸੇਵਾਦਾਰ ਉਸ ਪਵਿੱਤਰ ਸਥਾਨ ਦੇ।
ਹੈਲੋ,
ਹਾਂਜੀ।
ਵਾਹ ਭਾਈ ਵਾਹ। ਲੋ ਇਧਰਲੇ ਪਾਸੇ ਕਹਦੀ ਪ੍ਰਵੀਨ ਪਹਿਲਵਾਨ ਪਠਾਨਕੋਟ, ਪ੍ਰਵੀਨ ਖੱਤਰੀ ਹੱਥ ਖੜਾ ਕਰਦੀ ਏ ਤੇ ਨਾਲ ਕਹਿ ਦਈਏ ਕਿੰਨੂ ਪਹਿਲਵਾਨ ਗੜਦੀਵਾਲ। ਆ ਵੀ ਕਹਿ ਦਈਏ ਭਾਈ ਸਿਰੇ ਦੀ ਜਿੱਤ ਹੋਣਾ। ਭਾਈ ਮਿਲਾਓ ਹੱਥ ਤਾਂ ਕਰੀਏ ਕੁਸ਼ਤੀ ਨੂੰ ਸ਼ੁਰੂ। ਕਿ ਕਹਿੰਦਾ ਘੱਗਰੀ ਪਵਾਈ ਨਾ ਜੇ ਪੂਰੇ ਸਮੇਂ ਨੂੰ, ਉਹ ਕੀ ਫਾਇਦਾ ਮੇਰਾ ਦੁਨੀਆ ਤੇ ਆਏ ਦਾ, ਉਹ ਲਿਟਣ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਇਦਾ, ਕਿ ਜਾਨੂ ਡਾਰਲਿੰਗ ਲੱਭ ਜੂ ਤੋਂ ਬਚ ਕੇ ਮਣੀ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ, ਕਿ ਲੱਕ ਤੋੜਨਾ ਪੈਂਦਾ ਆ ਮਾੜੇ ਸਮੇਂ ਦਾ, ਫੇਰ ਜਾ ਕੇ ਦੁਨੀਆ ਸਲਾਮਾ ਕਰਦੀ, ਕਿ ਲੱਕ ਤੋੜਨਾ ਪੈਂਦਾ ਆ ਮਾੜੇ ਸਮੇਂ ਦਾ, ਫੇਰ ਜਾ ਕੇ ਦੁਨੀਆ ਸਲਾਮਾ ਕਰਦੀ। ਲੋ ਜ਼ੋਰ ਪੂਰਾ ਲੱਗਿਆ ਹੋਇਆ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਪੂਤਰਿਆ ਸਾੜ ਸਿੰਘਾਂ ਤੋਂ ਫੜ ਕੇ। ਲੋ ਜ਼ੋਰ ਪੂਰਾ ਲੱਗਿਆ ਹੋਇਆ।
ਹਾਂਜੀ, ਇਧਰ ਸਰਦਾਰ ਸੁਰਜੀਤ ਸਿੰਘ ਜੀ, ਬਹੁਤ ਵੱਡਾ ਮਾਣ ਸਤਿਕਾਰ ਆ ਸੇਵਾਦਾਰਾਂ ਦੀ ਲਿਸਟ ਦੇ ਵਿੱਚ ਮੁੱਖ ਤੌਰ ਤੇ ਨਾਮ ਆ ਸਰਦਾਰ ਸੁਰਜੀਤ ਸਿੰਘ ਜੀ, ਬਹੁਤ ਵੱਡਾ ਮਾਣ ਸਤਿਕਾਰ। ਲਓ ਸਾਹਮਣੇ ਕਿੰਨੂ ਪਹਿਲਵਾਨ ਗੜ੍ਹਦੀਵਾਲ ਅਖਾੜਾ ਤੇ ਪਠਾਨਕੋਟ ਵਾਲਾ ਪ੍ਰਵੀਨ, ਆਹ ਕੋਹਾਲੀ ਵਾਲਾ ਬਿੱਲੀ, ਬਿੱਲੀ ਤੇ ਰਫੀ ਆ ਕੁਸ਼ਤੀ
ਓ ਬੱਲੇ ਬੱਲੇ, ਓਏ ਹੋਏ, ਓ ਬੱਲੇ ਬੱਲੇ ਬੱਲੇ, ਲੋ ਜ਼ੋਰ ਪੂਰਾ ਲੱਗਿਆ ਹੋਇਆ।
ਬਈ।
ਅਸੀਂ ਬਹੁਤ ਧੰਨਵਾਦੀ ਹਾਂ ਦਵਿੰਦਰ ਸਿੰਘ ਟੀਟੂ ਤੇ ਸੁਰਜੀਤ ਸਿੰਘ ਦਾ।
ਆ ਜਿਹੜੀ ਕੁਸ਼ਤੀ ਆ ਨਾ
ਬਾਬਾ ਸਾਹਿਬ ਜੀ ਦੇ ਨਾਲ ਬੈਠ ਕੇ ਇਹਨਾਂ ਨੇ ਅਖਾੜੇ ਦੀ ਬਹੁਤ ਬਹੁਤ ਆਪਣਾ ਸੇਵਾ ਨਿਭਾਈ ਆ।
ਬਈ, ਆ ਕੁਸ਼ਤੀ ਦਾ ਕੋਈ ਮੁੱਲ ਨਹੀਂ।
ਅਸੀਂ ਬਹੁਤ ਧੰਨਵਾਦੀ ਹਾਂ ਸੁਰਜੀਤ ਸਿੰਘ ਤੇ ਦਵਿੰਦਰ ਸਿੰਘ ਟੀਟੂ।
ਆ ਕੁਸ਼ਤੀ ਦਾ ਏ ਹੇ ਹੇ ਹੇ
ਆਏ ਹੋਏ, ਓ ਬੱਲੇ ਬੱਲੇ ਬੱਲੇ, ਓਏ ਹੋਏ, ਓ ਨਹੀਂ ਰੀਸਾ। ਲੋ ਇਧਰਲੇ ਪਾਸੇ,
ਆਇਆ ਇਹ ਮੇਰੇ ਵੀਰੋ ਮੁਕੇਰੀਆਂ ਵਾਲਾ ਰਫੀ ਆ, ਮਸਕੀਨ ਭਲਵਾਨ ਦਾ ਪੁੱਤਰ ਰਫੀ ਜਿੱਤ ਗਿਆ।
ਆਏ ਹਾਏ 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 ਹਾਏ।
ਲੈ ਵੇ ਬਿੱਲੀ, ਜਿਹੜੇ ਲਾਈਵ ਦੇਖਦੇ ਹੋਣੇ ਨਾ ਅੱਜ ਉਹਨਾਂ ਨੂੰ ਪਤਾ ਭਈ ਆਹ ਕੁਸ਼ਤੀ 'ਚ ਕੀ ਹੋ ਗਿਆ। ਬੜੀ ਬਿੱਲੀ ਕੋਹਾਲੀ ਦੇਖਣ ਵਾਲੀ ਕੁਸ਼ਤੀ ਆ ਬਈ, ਬਿੱਲੀ ਪਹਿਲਵਾਨ ਕੋਹਾਲੀ ਤੇ ਰਫੀ ਪਹਿਲਵਾਨ ਆ ਬਈ ਮਸਕੀਨ ਭਲਵਾਨ ਦਾ ਪੁੱਤਰ। ਵੀਰੇ ਜੇ ਘੋਲਿਆ ਤੇ ਆਪਾਂ ਦਰਸ਼ਕਾਂ ਨੂੰ ਇਧਰ ਆਨੰਦ ਲੈਣ ਦਈਏ। ਸਰਦਾਰ ਹਰਦੀਪ ਸਿੰਘ ਜੀ ਬੈਠੇ ਆ, ਕਿਉਂਕਿ ਸਵੀਡਨ ਦੇ ਵਿੱਚ ਆ ਸਾਡਾ ਗਗਨ ਭਰਾ। ਲਓ ਬਹੁਤ ਵੱਡੇ ਮਾਣ ਸਤਿਕਾਰ ਜਿਸ ਭਰਾ ਵੱਲੋਂ ਬਹੁਤ ਬਹੁਤ ਧੰਨਵਾਦ। ਬਾਬਾ ਸਰਬਜੀਤ ਸਿੰਘ ਜੀ ਮੁੱਖ ਸੇਵਾਦਾਰ, ਲੱਖਾਂ ਦੇ ਦਾਤੇ ਪੀਰਾ ਪੈਗੰਬਰਾਂ ਦਾ ਪਵਿੱਤਰ ਸਥਾਨ ਦੇ, ਸਾਡੇ ਟੀਟੂ ਜੀ ਬੇਰਸ਼ੇ ਵਾਲੇ, ਬਹੁਤ ਵੱਡਾ ਮਾਣ ਸਤਿਕਾਰ ਜਿਨ੍ਹਾਂ ਵੱਲੋਂ ਪਹੁੰਚਿਆ, ਧੰਨਵਾਦ ਕਰਦੇ ਆ। ਇੱਕ ਪੁੱਤਰ ਕੈਨੇਡਾ ਤੇ ਇੱਕ ਪੰਜਾਬ ਪੁਲਿਸ, ਮਾਲਕ ਦੀ ਪੂਰੀ ਕਿਰਪਾ ਏ, ਸਹਿਯੋਗ ਵੀ ਵੱਡੇ ਆ ਅੱਜ ਦੇ ਛਿੰਝ ਮੇਲੇ ਨੂੰ। ਸੋ ਆਹ ਦੇਖਾਂਗੇ ਇਸ ਵੇਲੇ ਇੱਕ ਟੌਪ ਦੀ ਕੁਸ਼ਤੀ ਦੀ ਸ਼ੁਰੂਆਤ ਜਿਹੜੀ ਹੋਣ ਜਾ ਰਹੀ ਹੈ।
ਬਿਲਕੁਲ। ਲੈ ਬਈ ਘੁਮਾਣਾ ਵਾਲਿਆ ਬਾਂਹ ਖੜੀ ਕਰਦੇ ਤੇ ਨਾਲ ਸੁਨੀਲ ਪਹਿਲਵਾਨ ਕਾਲੇ ਰੰਗ ਦੀ ਲੰਗੋਟ ਦੇ ਵਿੱਚ ਹੈ। ਘੁਮਾਣਾ ਵਾਲੇ ਨੇ ਸਿੱਖੀ ਸਾਂਭੀ ਹੋਈ ਹੈ ਕਿ ਸਾਰਾ ਸਰਬੰਸ ਲਟਾ ਕੇ ਸੀਨੇ ਵਿੱਚ ਛੇਦ ਪਵਾ ਕੇ ਹਾਲੇ ਵੀ ਆਖੀ ਜਾਵੇਂ ਤੇਰਾ ਕਰਜ਼ਾ ਕਿਵੇਂ ਤਾਰਾਂ। ਬਾਜਾਂ ਵਾਲੇ ਦਸ਼ਮੇਸ਼ ਪਿਤਾ ਦੀ ਸਰਦਾਰੀ ਸਾਂਭੀ ਬੈਠਾ ਇੱਧਰ ਘੁਮਾਣਾ ਵਾਲਾ। ਅਗਲੇ ਮੱਲ ਜਿੱਦਾਂ ਹਰਦੀਪ ਬਾਈ ਸੱਦਾ ਲਾ ਰਿਹਾ, ਆਪਾਂ ਨਾਲ ਦੀ ਨਾਲ ਅਖਾੜੇ ਦੇ ਵਿੱਚ ਆਉਣਾ।
ਵਧੀਆ ਕੁਸ਼ਤੀ ਹੋਣੀ ਆ ਬਈ ਕੋਹਾਲੀ ਵਾਲੇ ਬਿੱਲੀ ਦੀ ਤੇ ਰਫੀ ਪਹਿਲਵਾਨ।
ਬਹੁਤ ਵਧੀਆ ਕੁਸ਼ਤੀ ਟੌਪ ਦੀ ਹੋਣੀ ਆ। ਲਓ ਬਿੱਲੀ ਪਹਿਲਵਾਨ ਕੁਹਾਲੀ ਵਾਲਾ ਐਨ ਗੱਲ ਟਿਕਾਣੇ ਲਾ ਜਾਂਦਾ। ਬਿੱਲੀ ਤਿਆਰ ਆ ਜਾ ਮੇਰਾ ਵੀਰ। ਰਫੀ ਇੱਕ ਮਿੰਟ ਦਾ ਟਾਈਮ ਆ। ਲਓ ਸਾਹਮਣੇ ਸਿਰੇ ਦੀਆਂ ਕੁਸ਼ਤੀਆਂ, ਇੰਡੀਅਨ ਆਰਮੀ ਵਾਲੇ ਭਰਾ ਜਿਹੜੇ ਬੋਦਲਾਂ ਵਾਲੇ, Mandeep Singh Indian army, Mukhtiar Singh ji Indian army, ਨਾਲ ਸ਼ਨਵੀਰ ਸਿੰਘ ਇੰਡੀਅਨ ਆਰਮੀ, ਸਲੀਮ ਖਾਨ ਗੋਪੀ, ਨਾਲ ਜਸ ਮਸ਼ਿਆਣਾ, ਅੰਮ੍ਰਿਤ ਮਸ਼ਿਆਣਾ, ਲੱਭੂ ਸ਼ਾਨੂ ਮਨਿੰਦਰ, ਨਾਲ ਮੇਰੇ ਵੀਰੋ ਮਨਕਰਨ ਗੇਜੀ ਤੇ ਦੁੱਲਾ, ਡਾਕਟਰ ਪਰਵੀਰਤ ਸਿੰਘ ਪਿਰਥੀ ਤੇ ਨਾਲ ਸਾਡੇ ਮੰਨਾ।
Hello
ਰਫੀ ਦੁੱਗਲ ਵਾਲਾ ਜਿੱਤ ਗਿਆ ਬਾਈ, ਰਫੀ ਪਹਿਲਵਾਨ ਦੁੱਗਲ।
ਹਾਂਜੀ ਪਹਿਲਵਾਨ ਜੀ ਵਿੱਚ ਆ ਜਾਈਏ। ਮੌਂਟੀ ਬਾਈ ਆਪਾਂ ਸੈਂਟਰ ਦੇ ਵਿੱਚ ਆ ਜਾਈਏ। ਵੱਡੀ ਰਮਾਲੀ ਵਾਲੇ ਮੱਲ ਅਖਾੜਾ ਪਾਸ਼ੇ ਦੇ ਵਿੱਚ ਆਉਣਗੇ ਵਿਕਰਾਂਤ ਪਹਿਲਵਾਨ ਤੇ ਰਵੀ ਬੇਰਾ, ਜਿਹੜਾ ਸਮਾਂ ਜਿਹੜਾ ਬੀਤਦਾ ਜਾ ਰਿਹਾ ਹੈ। ਲੈ ਵੀ ਹਰਦੀਪ ਬਾਈ, ਕਿੰਨੂ ਪਹਿਲਵਾਨ ਵਾਲੀ ਆਪਾਂ ਕੁਸ਼ਤੀ ਨਾਲ ਹੀ ਸੱਦੀਏ।
ਹੈਲੋ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਬਲਦੇਵ ਸਿੰਘ ਜੀ ਜੋ ਕਿ ਅਮਰੀਕਾ ਤੋਂ ਆਏ ਹੋਏ ਹਨ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਬਾਈ।
ਮਾਸਟਰ ਅਵਤਾਰ ਸਿੰਘ ਜੀ,
ਬੱਬਾ ਪਹਿਲਵਾਨ ਜੰਮੂ ਆ ਗਿਆ ਤੇ ਅਮਿਤ ਪਹਿਲਵਾਨ, ਬੱਬੇ ਦੀ ਕੁਸ਼ਤੀ ਜੰਮੂ ਵਾਲੇ ਦੀ ਅਮਿਤ ਦੇ ਨਾਲ ਆ। ਬਿੱਲੀ ਆ ਗਿਆ ਬਾਈ। ਆਹ ਕੁਸ਼ਤੀ ਸਿਰੇ ਦੀ ਆ। ਰਫੀ ਕਿੱਥੇ ਆ? ਉਹ ਵੀਰੇ ਉਹ ਕੈਮਰੇ ਦੇ ਸਾਹਮਣੇ ਉਹ ਸਾਈਡ ਤੇ ਹੋ ਜਾਓ ਪਹਿਲਵਾਨੋ।
ਇਧਰ
MalwaTV ਦਾ ਕੈਮਰਾ ਚੱਲਦਾ, ਤੁਸੀਂ ਇੱਥੇ ਸਾਰੇ ਇਕੱਠੇ ਆ। ਉਹ ਕਿੰਨਾ ਕੁ ਉੱਚਾ ਹੋ ਜਵੇ ਭਰਾ ਯਾਰ ਉਹ। ਭਾਜੀ ਤੁਹਾਡੀ ਡਿਊਟੀ ਇਹ ਹੀ ਆ।
ਉਹ ਲਾਈਟਾਂ ਵਾਲੇ ਆਵੇ, ਲਾਈਟਾਂ ਵਾਲੇ
ਭਾਜੀ ਤੁਹਾਡੀ ਡਿਊਟੀ ਇਹ ਹੀ ਆ, ਇੱਥੋਂ ਮੇਰਾ ਵੀ ਕਵਰ ਕਰਕੇ ਰੱਖਿਓ ਨਾ।
ਹਾਂਜੀ, ਉਧਰ ਮੌਂਟੀ ਵਾਲੀ ਕੁਸ਼ਤੀ ਬਰਾਬਰ ਹੈ ਜੀ।
ਆ ਆ ਆ ਵਾਲੀਬਾਲ ਵਾਲੇ ਨੂੰ ਵੀ ਕਹਿ ਦਿੰਦੇ ਨਹੀਂ ਤੇ ਇੱਥੋਂ ਭਰਾ ਮੇਰੇ ਆ ਕਾਲਾ ਕੁੜਤਾ ਪਜਾਮਾ ਜੱਚਦਾ ਭਰਾ ਨੂੰ ਬਾਈ, ਆ ਕਵਰ ਕਰਕੇ ਰੱਖਣਾ ਮੇਰਾ ਵੀਰ ਹੈ।
ਆ ਇਹਨੂੰ ਛਿੰਝ ਕਹਿੰਦੇ ਆ, ਹੁਣ ਜਿਹੜੀ ਛਿੰਝ ਪਾਈ ਆ ਗਰਾਊਂਡ 'ਚ।
ਆ ਕੁਸ਼ਤੀ
ਬਾਹਰ ਆਵੇ, ਬਾਹਰ ਆ ਜਾਓ, ਬਾਹਰ ਆ ਜਾਓ।
ਬਿੱਲੀ ਬੱਬਾ ਪਹਿਲਵਾਨ ਜੰਮੂ ਤੇ ਅਮਿਤ ਪਹਿਲਵਾਨ ਬਾੜੀ ਸਿਰੇ ਦੀ ਕੁਸ਼ਤੀ ਆ ਜੀ। ਆਹ ਦੇਖੋ ਥਾਣੇਦਾਰ ਸਾਹਿਬ ਕੁਸ਼ਤੀ।